ਸਿਮਰ ਸਿਮਰ ਪ੍ਰਭ ਪਏ ਆਨੰਦਾ, ਦੁਖ ਕਲੇਸ਼ ਸਭ ਨਾਠੇ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ। ਗੁਰੂ ਦੀ ਬਾਣੀ ਵਿੱਚੋਂ ਸਾਨੂੰ ਉਪਦੇਸ਼ ਮਿਲਦਾ ਹੈ ਕਿ ਆਪਣੇ ਦੁਨਿਆਵੀ ਕਾਰਜਾਂ ਨੂੰ ਤੇ ਅਧਿਆਤਮਿਕ ਤੌਰ ਤੇ ਮਨ ਸ਼ਬਦ ਨਾਲ ਜੁੜੇ ਇਹ ਕਾਰਜ ਵੀ ਕਿਵੇਂ ਪੂਰਾ ਹੋ ਸਕਦਾ ਹੈ। ਇਹਦਾ ਜਵਾਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਆਪਣੀ ਬਾਣੀ ਰਾਹੀਂ ਦਿੱਤਾ ਹੈ। ਸਿਮਰ ਸਿਮਰ ਪ੍ਰਭ ਪਏ ਆਨੰਦਾ। ਸਿਮਰ ਤੋਂ ਭਾਵ ਚਿੰਤਨ, ਯਾਦ ਕਰ ਕਰਕੇ ਆਪਣੇ ਪਰਮਾਤਮਾ ਨੂੰ ਮਨ ਆਨੰਦ ਵਿੱਚ ਆ ਜਾਂਦਾ ਹੈ। ਵਿਕਾਰਾਂ ਤੋਂ ਰਹਿਤ, ਮਾਇਆ ਦੇ ਪ੍ਰਭਾਵ ਤੋਂ ਉੱਤੇ ਉੱਠ ਕੇ ਜਦੋਂ ਜੀਵ ਆਤਮਾ ਇੱਕ ਮਨ ਇਕਾਗਰਤਾ ਨਾਲ ਸਿਮਰਨ ਕਰਦੀ ਹੈ ਤਾਂ ਵਾਹਿਗੁਰੂ ਦੇ ਨਾਮ ਚੋਂ ਆਨੰਦ ਮਿਲਦਾ ਹੈ ਤੇ ਸਾਰੇ ਕਲੇਸ਼ ਝਰੋਖੇ, ਪਾਪ ਸੰਤਾਪ ਆਦੀਆਂ ਵਿਆਧੀਆਂ ਉਪਾਧੀਆਂ, ਮਨ ਦੇ ਝਗੜੇ ਝਮੇਲੇ ਸਭ ਦੂਰ ਹੋ ਜਾਂਦੇ ਨੇ ਤੇ ਮਨ ਸ਼ਾਂਤ ਹੋ ਜਾਂਦਾ ਹੈ। ਫਿਰ ਪ੍ਰਾਣੀ ਉਸ ਜੁੜੀ ਅਵਸਥਾ ਵਿੱਚ ਜਦੋਂ ਪਰਮਾਤਮਾ ਦਾ ਗੁਣ ਗਾਉਂਦਾ ਹੈ, ਉਹਦਾ ਧਿਆਨ ਲਾਉਂਦਾ ਹੈ ਤੇ ਗੁਰੂ ਪਿਆਰੇ ਸਾਰੇ ਕਾਰਜ ਉਹ ਨੇਪਰੇ ਚੜ੍ਹ ਜਾਂਦੇ ਨੇ। ਇਸ ਕਰਕੇ ਭਾਈ ਬਾਰ-ਬਾਰ ਸਿਮਰਨ ਕਰੀਏ, ਸ਼ੁਕਰਾਨਾ ਕਰੀਏ ਰੱਬ ਦਾ। ਇਹਦੇ ਨਾਲ ਹੀ ਸੱਚੇ ਪਾਤਸ਼ਾਹ ਦੀ ਬਹੁਤ ਬੜੀ ਅਸੀਸ ਮਿਲਦੀ ਹੈ। ਕਦੇ ਵੀ ਡੋਲਣਾ ਨਹੀਂ ਚਾਹੀਦਾ। ਕਦੇ ਇਨਸਾਨ ਨੂੰ ਇਹ ਨਹੀਂ ਕਹਿਣਾ ਚਾਹੀਦਾ ਮੇਰਾ ਕਾਜ ਨਹੀਂ ਪੂਰਾ ਹੋਇਆ, ਮੈਂ ਅਰਦਾਸ ਕੀਤੀ ਸੀ, ਮੈਂ ਬਾਣੀ ਪੜ੍ਹੀ, ਅਖੰਡ ਪਾਠ ਸਾਹਿਬ ਜੀ ਕਰਾਏ ਜਾਂ ਹੋਰ ਕੋਈ ਧਾਰਮਿਕ ਸਮਾਗਮ ਕਰਾਇਆ। ਉਹ ਤੇ ਭਾਈ ਰੱਬ ਜਾਣਦਾ ਹੈ। ਆਪਾਂ ਅਲਪੱਗ ਹਾਂ, ਗੁਰੂ ਸਰਵੱਗ ਹੈ, ਅੰਤਰਜਾਮੀ ਹੈ। ਉਹ ਤੁਹਾਡੇ ਭਲੇ ਦੀ ਜਾਣਦਾ ਹੈ, ਉਹ ਤੁਹਾਡਾ ਭਲਾ ਲੋੜਦਾ ਹੈ, ਉਹ ਤੁਹਾਡਾ ਭਲਾ ਕਰਦਾ ਵੀ ਹੈ। ਅਸੀਂ ਕਈ ਵਾਰੀ ਸਵਾਰਥੀ ਭਾਵਨਾ ਨੂੰ ਲੈ ਕੇ ਕਾਹਲੇ ਪੈ ਜਾਂਦੇ ਹਾਂ, ਪਰ ਗੁਰੂ ਨੂੰ, ਰੱਬ ਨੂੰ ਭਾਈ ਕਾਹਲ ਨਹੀਂ, ਸਹਿਜ ਪਸੰਦ ਹੈ। ਸਹਿਜ ਦੇ ਮਾਰਗ ਉੱਤੇ ਤੁਰਨ ਲਈ ਸ਼ਬਦ ਦੀ ਕਮਾਈ ਚਾਹੀਦੀ ਹੈ। ਜਿਉਂ-ਜਿਉਂ ਮਨ ਸ਼ਬਦ ਨਾਲ ਜੁੜਦਾ ਜਾਵੇਗਾ, ਤਿਵੇਂ ਤਿਵੇਂ ਸ਼ਬਦ ਦੀ ਕਮਾਈ ਹੋਰ ਵੱਧਦੀ ਜਾਵੇਗੀ। ਆਤਮਿਕ ਮਨਾਰਾ ਜੀਵਨ ਦਾ ਉੱਚਾ ਹੋਵੇਗਾ, ਨੀਵੀਂ ਸੋਚ ਦੂਰ ਹੋ ਜਾਏਗੀ, ਆਨੰਦ ਬਣਨਾ ਸ਼ੁਰੂ ਹੋ ਜਾਏਗਾ। ਫਿਰ ਮਨ ਵਿੱਚ ਚਾਅ ਪੈਦਾ ਹੋ ਜਾਏਗਾ ਆਪਣੇ ਪ੍ਰੀਤਮ ਪਿਆਰੇ ਨੂੰ ਪਾਉਣ ਵਾਸਤੇ। ਫਿਰ ਆਪਣੇ ਆਪ ਹੀ ਮਨ ਵਿੱਚ ਉਤਸ਼ਾਹ ਵੀ ਹੋ ਜਾਏਗਾ ਅੰਮ੍ਰਿਤ ਵੇਲੇ ਸੰਭਾਲ ਦਾ, ਉਤਸ਼ਾਹ ਹੋ ਜਾਏਗਾ ਗੁਰੂ ਪਿਆਰੇ ਸੰਗਤ ਨੂੰ ਕਰਨ ਦਾ, ਬਾਣੀ ਦਾ ਪਾਠ ਕਰਨ ਦਾ, ਨੇਕੀ ਵਾਲੇ ਕੰਮ ਕਰਨ ਦਾ। ਇਹ ਸੁਭ ਗੁਣ ਜਦੋਂ ਮਨ ਵਿੱਚ ਆਉਣਗੇ, ਮਨ ਦਾ ਟਿਕਾਊ ਅੰਤਰਮੁਖੀ ਹੋਣਾ ਸੁਭਾਵਿਕ ਹੀ ਹੈ। ਹੁਣ ਬਾਹਰਮੁਖੀ ਮਨ ਨਹੀਂ ਖਿੰਡਦਾ, ਅੰਤਰਮੁਖੀ ਆਨੰਦ ਬਣੇਗਾ। ਵਿਸ਼ਨੂੰ ਮਹਾਰਾਜ ਕਹਿ ਰਹੇ ਨੇ, ਸਿਮਰ ਸਿਮਰ ਪ੍ਰਭ ਭਈ ਆਨੰਦਾ, ਦੁੱਖ ਕਲੇਸ਼ ਸਭ ਨਾਠੇ। ਉਸ ਅਵਸਥਾ ਵਿੱਚ ਮਨ ਵਿੱਚੋਂ ਸਾਰੇ ਦੁੱਖੜੇ ਕਲੇਸ਼ ਦੂਰ ਹੋ ਜਾਂਦੇ ਨੇ ਤੇ ਆਤਮਿਕ ਮੌਜ ਬਣਦੀ ਹੈ ਜੀ। ਇਸ ਜਦੋਂ ਪ੍ਰਾਣੀ ਮਨ ਨੂੰ ਇਸ ਅਵਸਥਾ ਦਾ ਧਾਰਨੀ ਬਣਿਆ ਹੋਵੇ ਜਾਂ ਮਨ ਇਸ ਅਵਸਥਾ ਪਹੁੰਚ ਜਾਵੇ, ਫਿਰ ਉਹ ਗੁਣ ਗਾਉਂਦਾ ਹੈ, ਰਸਕ ਰਸਕ ਛਿਮ ਛਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਉਹ ਗੁਰੂ ਦੇ ਗੁਣ ਗਾ ਕੇ ਸਿਫਤੋ ਸਲਾਹ ਕਰਕੇ ਪਰਮਾਤਮਾ ਨਾਲ ਆਪਣੀ ਆਤਮਾ ਦਾ ਮੇਲ ਕਰਦਾ ਹੈ ਤੇ ਆਤਮਾ ਕਰਕੇ ਪਰਮਾਤਮਾ ਦੀ ਪ੍ਰਾਪਤੀ, ਦੁਨਿਆਵੀ ਸਾਰੇ ਕਾਰਜ ਨੇਪਰੇ ਚੜ੍ਹ ਜਾਂਦੇ ਨੇ ਜੀ। ਇਸ ਕਰਕੇ ਭਾਈ ਆਪਣੇ ਮਨ ਨੂੰ ਸ਼ਬਦ ਨਾਲ ਜੋੜੀਏ, ਲਾਹਾ ਮਾਣੀਏ, ਜੀਵਨ ਬਣ ਜਾਏਗਾ ਜੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਲਾਹਾ ਖੱਟੀਏ, ਗੁਰੂ ਵਾਲੇ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।